ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਐਸਐਸਪੀ ਫਾਜ਼ਿਲਕਾ ਅਤੇ ਡਿਪਟੀ ਕਮਿਸ਼ਨਰ ਦੇ ਨਾਲ ਹੋਰ ਸੀਨੀਅਰ ਅਧਿਕਾਰੀਆਂ ਦੇ ਨਾਲ ਫਾਜ਼ਿਲਕਾ ਸ਼ਹਿਰ ਵਿੱਚ ਕੱਢਿਆ ਗਿਆ ਫਲੈਗ ਮਾਰਚ। ਇਸ ਫਲੈਗ ਮਾਰਚ ਵਿੱਚ ਪੁਲਿਸ ਤੋਂ ਇਲਾਵਾ ਬੀਐਸਐਫ ਅਤੇ ਆਰਮਡ ਪੁਲਿਸ ਦੇ ਅਧਿਕਾਰੀ ਜਵਾਨਾਂ ਵੱਲੋਂ ਮਹੱਤਵਪੂਰਨ ਸਥਾਨਾਂ ਤੇ ਫਲੈਗ ਮਾਰਚ ਕੱਢਿਆ ਗਿਆ, ਤਾਂ ਜੋ ਅਮਨ ਕਾਨੂੰਨ ਵਿਵਸਥਾ ਬਣੀ ਰਹੇ।
ਲੈ ਕੇ ਹੈ ਜੀ, ਕਿਉਂਕਿ ਤਿਆਰੀ ਹੁਣ ਪੂਰੀ ਤਰ੍ਹਾਂ ਹੋ ਗਈ ਹੈ।
ਜੀ ਪੂਰੀ ਤਰ੍ਹਾਂ ਸੇ ਤਿਆਰੀ ਹੈ ਜੀ ਆਪਣੀ। ਫਾਜ਼ਿਲਕਾ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਪੂਰੀ ਤਿਆਰੀ ਹੈ ਤੇ ਕੱਲ ਸਵੇਰੇ ਸੱਤ ਵਜੇ ਤੋਂ VOTING start ਹੋਗੀ ਹੋ ਜਾਣੀ ਹੈ ਤੇ ਇੱਕ ਵਿਜ਼ੀਬਲ ਸ਼ੋ ਆਫ ਸਟਰੈਂਥ ਔਰ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਵਾਸਤੇ ਅ, ਫਾਜ਼ਿਲਕਾ Police, District Administration in coordination with paramilitary as well, ਅੱਜ ਆਪਾਂ ਇੱਥੇ ਜਿਹੜਾ ਘੰਟਾਘਰ is a historical place and an important building for Fazilka, ਉੱਥੋਂ ਆਪਾਂ ਮੇਨ ਮਾਰਕੀਟ ਸਟਾਰਟ ਕਰਕੇ ਇੱਕ ਫਲੈਗ ਮਾਰਚ ਕੱਢਣਗੇ। This is uh, an attempt on our part so as to assure the people ਕਿ ਕੱਲ ਸਵੇਰੇ ਅ, ਪੂਰੀ ਜਿਹੜੀ ਹੈਗੀ ਤਿਆਰੀ ਦੇ ਸਾਥ ਆਉਣ ਤੇ ਆਪਣੇ ਵੋਟਸ ਜਿਹੜੇ ਹੈਗੇ ਬਿਨਾਂ ਕਿਸੇ ਭੈ ਦੇ ਤੇ ਬਿਨਾਂ ਕਿਸੇ ਡਰ ਦੇ ਉਹ ਆਪਣੀ ਆਪਣੀ ਵੋਟਾਂ ਪਾਉਣ।
ਮੈਮ, ਜਿਸ ਤਰ੍ਹਾਂ ਅੰਤਰਰਾਸ਼ਟਰੀ ਸਰਹੱਦ ਦੇ ਨਾਲ ਜਿਹੜਾ ਅ, ਇਲਾਕਾ ਲੱਗਦਾ ਹੈ, ਇਸ ਦੇ ਨਾਲ ਹੀ ਜਿਹੜਾ ਕੌਮਾਂਤਰੀ ਸਰਹੱਦ ਦੇ ਨਾਲ ਨਾਲ ਜਿਹੜਾ ਅ, ਦੂਜੀਆਂ ਗੁਆਂਢੀ ਸੂਬਿਆਂ ਦੀ ਜਿਹੜੀਆਂ ਸਰਹੱਦਾਂ ਲੱਗਦੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ, ਉੱਥੇ ਸੁਰੱਖਿਆ ਕਿਸ ਤਰ੍ਹਾਂ ਦੀ ਹੈ?
ਜੀ, ਪੂਰੀ ਸਾਡੀ ਸਿਟੀ ਸੀਲਿੰਗ ਜਿਹੜੀ ਪਲਾਨ ਹੈਗੀ, that is completely ready and is in place ਤੇ ਆਪਾਂ ਜਿਹੜੇ ਸਾਡੇ ਇੰਟਰਸਟੇਟ ਨਾਕਾਜ਼ ਹੈਗੇ ਚੌਵੀ, ਉਹ ਵੀ ਸਾਡੇ ਫੰਕਸ਼ਨਲ ਹੋ ਚੁੱਕੇ ਨੇ in seventy-two hours before the polls ਤੇ ਜਿਹੜੇ ਅ, ਸਾਡੇ ਇੰਟਰਨੈਸ਼ਨਲ ਨਾਕਾਜ਼ ਹੈਗੇ ਉਹ ਵੀ ਫੰਕਸ਼ਨਲ ਨੇ ਤੇ in the entire city seventy-one patrolling parties specifically designate ਕੀਤੀ ਗਈ ਨੇ ਤੇ ਉਹਨਾਂ ਦਾ ਏਰੀਆ ਉਹਨਾਂ ਨੂੰ ਵੰਡਿਆ ਗਿਆ। ਇਸ ਤੋਂ ਇਲਾਵਾ all the gazetted officers, all the S H Os, all the assistant commandants ਜਿਹੜੇ ਅ, ਅ, ਵੱਖ-ਵੱਖ ਜਗ੍ਹਾ ਤੋਂ ਇੱਥੇ ਆਏ ਹੈ so as to ensure a free and fair polls, ਆਪਾਂ ਵੀ ਸਾਰੇ ਬਾਹਰ ਹੀ ਰਹਿਣਗੇ and this is so as to ensure ਕਿ ਬਿਲਕੁਲ ਬਿਨਾਂ ਕਿਸੇ ਫੀਅਰ ਔਰ ਪਾਰਸ਼ੈਲਿਟੀ ਕੇ VOTING exercise।
Green booth ਬਣਾਇਆ, ਪੀਡਬਲਯੂਡੀ ਬੂਥ ਬਣਾਇਆ ਤੇ ਗ੍ਰੀਨ ਬੂਥ ਹੈ ਜਿਹੜੇ ਉਹ ਸਾਰੇ ਗ੍ਰੀਨ ਹੋਣਗੇ। ਐਨਵਾਇਰਮੈਂਟ ਨੂੰ ਦੇਖਦੇ ਹੋਏ ਅਸੀਂ ਉੱਥੇ ਪਲਾਂਟਸ ਦੇਵਾਂਗੇ, ਮੈਨਿਓਰ ਦੇਵਾਂਗੇ। ਜਿਹੜਾ ਪਿੰਕ ਬੂਥ ਹੈ ਸਾਰਾ ਲੜਕੀਆਂ ਵੱਲੋਂ ਹੋਣਗੇ, ਉਹਨਾਂ ਨੂੰ ਹਾਈਜੀਨ ਕਿਟਸ ਦਿੱਤੀਆਂ ਜਾਣਗੀਆਂ। ਕੱਪਸ ਬਣਵਾਏ ਗਏ ਹੈ ਜਿਹੜੇ ਤੇ ਫਾਜ਼ਿਲਕਾ ਲਿਖਾਇਆ ਗਿਆ ਹੋਇਆ। ਇੱਕ ਬੂਥ ਤੇ ਟਰਾਂਸਜੈਂਡਰ ਵੀ ਆ ਕੇ ਆਪਣਾ ਪੂਰਾ ਗਾਣ ਬਜਾਉਣ ਦਾ ਕੰਮ ਕਰਨਗੇ। ਇਸ ਕਰਕੇ ਅਲੱਗ-ਅਲੱਗ ਤਰੀਕੇ ਨਾਲ ਅਲੱਗ-ਅਲੱਗ ਦੀ ਤਿਆਰੀ ਕੀਤੀ।
ਹੋਪ ਕੀ ਹੈ ਕਿ ਕਦ- ਕਿੰਨੇ ਪਰਸੈਂਟੇਜ VOTING ਇਸ ਵਾਰ ਹੋਏਗੀ?
ਸਾਡੀ ਪਹਿਲੀ ਜਿਹੜੀ ਪਾਸ ਪਰਸੈਂਟੇਜ ਰਹੀ ਹੈ ਉਹ ਕਲੋਜ਼ ਟੂ ਪਚੱਤਰ ਪਰਸੈਂਟ ਰਹੀ ਹੈ, ਤਾਂ ਹੋਪਫੁਲੀ ਅਸੀਂ ਇਸ ਵਾਰ ਪਚੱਤਰ ਪਰਸੈਂਟ ਪਾਰ ਕਰਾਂਗੇ। ਗਰਮੀ ਬਹੁਤ ਹੈ, ਅਸੀਂ ਗਰਮੀ ਦੇ ਮੱਦੇਨਜ਼ਰ ਸਾਰੇ ਇੰਤਜ਼ਾਮ ਵੀ ਕੀਤੇ ਹੈ, ਸ਼ਾਮਿਆਨੇ ਦੇ, ਪਾਣੀ ਦੇ, ਛਬੀਲ ਦੇ, ਪੱਖਿਆਂ ਦੇ ਸਾਰੇ ਇੰਤਜ਼ਾਮ ਕੀਤੇ ਹੈ। ਮੇਰੀ ਸਿਰਫ ਇਹੀ ਵੋਟਰਾਂ ਨੂੰ ਅਪੀਲ ਹੈ, ਤੁਸੀਂ ਜ਼ਰੂਰ ਆਓ ਔਰ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ।
ਸ਼ਰਾਰਤੀ ਅਨਸਰਾਂ ਵਾਸਤੇ ਕਿਸ ਤਰ੍ਹਾਂ ਦੀ ਚੇਤਾਵਨੀ ਰਹੇਗੀ?
ਸ਼ਰਾਰਤੀ ਅਨਸਰ ਅਸੀਂ ਕਿਸੇ ਵੀ ਤਰੀਕੇ ਨਾਲ ਤੁਹਾਡੇ ਜ਼ਰੀਏ ਅਸੀਂ ਕਹਿਣਾ ਚਾਹੁੰਦੇ ਹਾਂ ਕਿ we will be very strict with them. ਕਿਸੇ ਨੂੰ nobody is allowed to take ਆਪਣੇ ਹੱਥ 'ਚ ਕਾਨੂੰਨ ਲੈਣ ਦੀ ਕਿਸੇ ਦੀ ਜ਼ਰੂਰਤ ਨਹੀਂ ਹੋਣੀ ਚਾਹੀਦੀ and as per the law we'll take strict action against anybody.